ਸ਼ੁਕਰੀਆ ਕਾਲ ਮੈਂ ਸੁਨਾਨਾ ਸਾਡੇ ਲੋਕ ਤੇ ਤੁਹਾਡਾ ਸਵਾਗਤ ਤੁਸੀਂ ਦੇਖ ਰਹੇ ਹੋ ਗਲੋਬਲ ਨਿਊਜ਼ ਰੁੱਕ ਕਰਦੇ ਹਾਂ ਪਹਿਲੀ ਖਬਰ ਵੱਲ ਮਾਨਸੂਨ ਪੰਜਾਬ ਤੋਂ ਵਾਪਸੀ ਕਰੇ ਅਗਲੇ 24 ਘੰਟਿਆਂ ਵਿੱਚ ਮਾਨਸੂਨ ਦੀ ਵਾਪਸੀ ਲਈ ਹਾਲਾਤ ਅਨੁਕੂਲ ਨੇ ਚੰਡੀਗੜ੍ਹ ਮੌਸਮ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਸਮੇਂ ਦੌਰਾਨ ਮਾਨਸੂਨ ਪੰਜਾਬ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਸਮੇਤ ਕਈ ਰਾਜਾਂ ਤੋਂ ਚਲਾ ਜਾਵੇਗਾ 29 ਸਤੰਬਰ ਤੱਕ ਸੂਬੇ ਵਿੱਚ ਮੀਂਹ ਪੈਣ ਦੀ ਉਮੀਦ ਨਹੀਂ ਹੈ ਮੌਸਮ ਕਾਫੀ ਹੱਦ ਤੱਕ ਸਾਫ਼ ਰਹੇਗਾ ਪਿਛਲੇ 24 ਘੰਟਿਆਂ ਵਿੱਚ ਸੂਬੇ ਦੇ ਤਾਪਮਾਨ ਵਿੱਚ 0.2 ਡਿਗਰੀ ਸੈਲਸੀਅਸ ਦਾ ਵਾਧਾ ਹੋਇਆ ਜੋ ਕਿ ਆਸਤੂ ਵੱਧ ਤੋਂ ਵੱਧ ਤਾਪਮਾਨ ਤੋਂ 1.9 ਡਿਗਰੀ ਵਾਧਾ ਹੈ ਸੂਬੇ ਵਿੱਚ ਸਭ ਤੋਂ ਵੱਧ ਤਾਪਮਾਨ ਅਬੋਹਰ ਵਿੱਚ ਹੁਣ ਦਿਨ ਦਾ ਤਾਪਮਨ ਵੱਧ ਰਿਹਾ ਜਦੋਂ ਕਿ ਕੁਝ ਜ਼ਿਲ੍ਹਿਆਂ ਵਿੱਚ ਰਾਤ ਦਾ ਤਾਪਮਨ ਘਟ ਰਿਹਾ ਰਾਜ ਦੇ ਸਾਰੇ ਜ਼ਿਲ੍ਹਿਆਂ ਵਿੱਚ ਔਸਤ ਵੱਧ ਤੋਂ ਵੱਧ ਦਿਨ ਦਾ ਤਾਪਮਨ 33 ਤੋਂ 37 ਡਿਗਰੀ ਸੈਲਸੀਅਸ ਦੇ ਵਿਚਕਾਰ ਪਹੁੰਚ ਗਿਆ ਹਿਮਾਚਲ ਪ੍ਰਦੇਸ਼ ਦੀ ਸਰਹੱਦ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਵੀ ਤਾਪਮਨ ਉੱਚਾ ਰੂਸ ਨੇ ਯੂਕਰੇਨ ਤੋਂ ਮਾਸਕੋਵਲ ਆ ਰਹੇ 3 ਦਰਜਨ ਡਰੋਨਾਂ ਨੂੰ ਡੇਗਣ ਦਾ ਦਾਅਵਾ ਕੀਤਾ ਉੱਥੇ ਯੂਕਰੇਨ ਨੇ ਕਿਹਾ ਕਿ ਰੂਸੀ ਮਿਜ਼ਾਈਲਾਂ ਡਰੋਨਾਂ ਅਤੇ ਬੰਬਾਰੀ ਚ ਉਸਦੇ ਘੱਟੋ-ਘੱਟ 2 ਨਾਗਰਿਕ ਮਾਰੇ ਗਏ ਇਸ ਦੌਰਾਨ ਯੂਕਰੇਨ ਦੇ ਰਾਸ਼ਟਰਪਤੀ ਬਲੋਦੀਮਿਰ ਜੇਲੇਸਕੀ ਸੰਯੁਕਤ ਰਾਸ਼ਟਰ ਵਿਖੇ ਵਿਸ਼ਵ ਨੇਤਾਵਾਂ ਦੀ ਪ੍ਰਸਤਾਬਿਤ ਮੀਟਿੰਗ 'ਚ ਆਪਣੇ ਦੇਸ਼ ਲਈ ਅੰਤਰਰਾਸ਼ਟਰੀ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ 3 ਸਾਲਾਂ ਤੋਂ ਵੱਧ ਸਮੇਂ ਤੋਂ ਰੂਸ ਦੀ ਵੱਡੀ ਅਤੇ ਹਥਿਆਰਾਂ ਨਾਲ ਲੈਸ ਫੌਜ ਨਾਲ ਲੜ ਰਹੀ ਯੂਕਰੇਨੀ ਫੌਜ ਲਈ ਜ਼ਮੀਨੀ ਮੋਰਚੇ ਤੇ ਸਥਿਤੀ ਤਣਾਪੂਰ ਹੈ ਅਜਿਹੇ 'ਚ ਰਾਸ਼ਟਰਪਤੀ ਜ ਸਭਾ ਚ ਸ਼ਾਮਿਲ ਹੋਣ ਵਾਲੇ ਵਿਸ਼ਵ ਨੇਤਾਵਾਂ ਨੂੰ ਮਿਲਣ ਵਾਲੇ ਨੇ ਡਰੋਨ ਹਮਲੇ ਕਾਰਨ ਰੂਸ ਦੇ ਹਵਾਈ ਅੱਡਿਆਂ ਤੇ 200 ਤੋਂ ਵੱਧ ਉਡਾਣਾਂ ਰੱਦ ਕਰ ਦਿੱਤੀਆਂ ਜਾਂ ਦੇਰੀ ਨਾਲ ਰਵਾਨਾ ਹੋਈਆਂ। ਸੁਪਰ ਟਾਈਫੂਨ ਰਗਾਸ ਨੇ ਤਾਈਬਾਨ ਵਿੱਚ ਭਾਰੀ ਤਬਾਹੀ ਮਚਾ ਦਿੱਤੀ ਹੈ ਜਿਸ ਕਾਰਨ ਹੁਣ ਤੱਕ ਘੱਟੋ ਘੱਟ 14 ਮੌਤਾਂ ਹੋ ਗਈਆਂ ਨੇ ਅਤੇ 124 ਲੋਕ ਲਾਪਤਾ ਨੇ। ਪੂਰਬੀ ਤਾਈਬਾਨ ਦੇ ਹੁਵਾਲੀਅਨ ਕੌਂਟੇ ਵਿੱਚ ਇਸ ਆਫਤ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਲਗਾਤਾਰ ਹੋਈ ਪਾਰੀ ਬਾਰਿਸ਼ ਨਾਲ ਬਣੀ ਕਚੀਲ ਦਾ ਪਾਣੀ ਆਪਣੀ ਹੱਦਾਂ ਤੋੜ ਕੇ ਅਚਾਨਕ ਇੱਕ ਭਿਆਨਕ ਹੜ੍ਹ ਦੇ ਰੂਪ ਵਿੱਚ ਪੂਰੇ ਕਸਬੇ ਵਿੱਚ ਵੜ ਗਿਆ ਇਹ ਛੀਲ ਪਿਛਲੇ ਕੁਝ ਦਿਨਾਂ ਤੋਂ ਪਾਰੀ ਬਾਰਿਸ਼ ਅਤੇ ਜ਼ਮੀਨ ਖਿਸਕਣ ਕਾਰਨ ਬਣੀ ਸੀ ਜਦੋਂ ਇਹ ਫਰਟੀ ਤਾਂ ਲਗਭਗ 60 ਮਿਲੀਅਨ ਟਨ ਪਾਣੀ ਅਚਾਨਕ ਗੁਆ ਗਫੂ ਟਾਊਨਸ਼ਿਪ ਵੱਲ ਵਹਿ ਗਿਆ ਰਾਈਟਰਜ਼ ਅਨੁਸਾਰ ਪਾਣੀ ਦੀ ਇਹ ਮਾਤਰਾ 36000 올림픽 ਆਕਾਰ ਦੇ ਸਵਿਮਿੰਗ ਪੂਲਾਂ ਦੇ ਬਰਾਬਰ ਸੀ ਟਾਊਨਸ਼ਿਪ ਦੇ 8500 ਨਿਵਾਸੀਆਂ ਵਿੱਚੋਂ ਲਗਭਗ 60% ਨੇ ਇੱਕ ਲੰਬਕਾਰੀ ਨਿਕਾਸੀ ਕੀਤੀ ਆਪਣੇ ਘਰਾਂ ਦੀ ਉੱਪਰਲੀਆਂ ਮੰਜ਼ਿਲਾਂ ਤੇ ਚਲੇ ਗਏ ਜ ਬਾਕੀ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਨੂੰ ਪੱਜ ਗਏ ਤਾਇਬਾਨ ਦੇ ਫਾਇਰ ਵਿਭਾਗ ਨੇ ਰਿਪੋਰਟ ਦਿੱਤੀ ਹੈ ਕਿ ਹੁਆਲੀਆਨਾ ਕਾਉਂਟੀ ਵਿੱਚ 124 ਲੋਕ ਅਜੇ ਵੀ ਲਾਪਤਾ ਨੇ ਜੋ ਕਿ ਤੂਫਾਨ ਨਾਲ ਸਭ ਤੋਂ ਵੱਧ ਪ੍ਰਭਾਵਿਤ ਖੇਤਰ ਹੈ ਦੱਖਣੀ ਅਮਰੀਕੀ ਦੇਸ਼ ਇਕਵਾਡੋਰ ਦੀ ਇੱਕ ਜੇਲ੍ਹ ਵਿੱਚ ਇੱਕ ਵਾਰ ਫਿਰ ਦੰਗੇ ਪੜਕ ਕੇ ਗੈਂਗਬਾਰ ਅਤੇ ਗੋਲੀਬਾਰੀ ਵਿੱਚ 13 ਕੈਦੀਆਂ ਸਮੇਤ 14 ਲੋਕਾਂ ਦੀ ਮੌਤ ਹੋ ਗਈ ਹੈ ਮ੍ਰਿਤਕਾਂ ਵਿੱਚ ਇੱਕ ਜੇਲ੍ਹ ਸੁਰੱਖਿਆ ਗਾਰਡ ਵੀ ਸ਼ਾਮਿਲ ਹੈ ਇਸ ਘਟਨਾ ਚ 14 ਲੋਕ ਜ਼ਖਮੀ ਹੋਏ ਨੇ ਅਤੇ ਉਹਨਾਂ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹਾਲਾਂਕਿ ਦੰਗਿਆਂ ਗੋਲੀਬਾਰੀ ਅਤੇ ਧਮਾਕਿਆਂ ਨੇ ਇੱਕ ਵਾਰ ਫਿਰ ਇਕਵਾਡੋਰ ਦੇ ਪੁਲਿਸ ਵਿਭਾਗ ਵਿੱਚ ਹਫੜਾ ਦਫੜੀ ਮਚਾ ਦਿੱਤੀ ਹੈ ਇਹ ਘਟਨਾ ਇਕਵਾਡੋਰ ਦੇ ਐਲਓਰੋ ਸੂਬੇ ਦੀ ਰਾਸ਼ਟਾਨੀ ਮਚਾਲਾ ਵਿੱਚ ਇੱਕ ਸਮਾਜਿਕ ਪੁਨਰਵਾਸ ਜੇਲ੍ਹ ਵਿੱਚ ਵਾਪਰੀ ਕੈਦੀ ਸਵੇਰੇ ਤੜਕੇ ਸੁੱਤੇ ਪਏ ਸਨ ਜਦੋਂ ਗੋਲੀਬਾਰੀ ਹੋਈ ਅਤੇ ਜ਼ੋਰਦਾਰ ਧਮਾਕੇ ਹੋਏ ਗੋਲੀਆਂ ਦੀ ਆਵਾਜ਼ ਅਤੇ ਲਾਸ਼ਾਂ ਖਿੰਡੀਆਂ ਹੋਈਆਂ ਦੇਖ ਕੇ ਸੁਰੱਖਿਆ ਕਰਮਚਾਰੀ ਜਾਗ ਗਏ ਉਹਨਾਂ ਨੇ ਤੁਰੰਤ ਸਾਇਰਨ ਬੁਜਾ ਕੇ ਜੇਲ੍ਹ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਦੋਂ ਤੱਕ ਜੇਲ੍ਹ ਅਧਿਕਾਰੀ ਪਹੁੰਚੇ ਇੱਕ ਸੁਰੱਖਿਆ ਗਾਰਡ ਅਤੇ 13 ਕੈਦੀਆਂ ਦੀ ਮੌਤ ਹੋ ਚੁੱਕੀ ਸੀ ਸੁਰੱਖਿਆ ਗਾਰਡਾਂ ਦੁਆਰਾ ਕਈ ਕੈਦੀ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਗੋਲੀਬਾਰੀ ਕਰ ਰਹੇ ਕੈਦੀਆਂ ਤੋਂ ਹਥਿਆਰ ਖੋਲੇ ਗਏ ਅਤੇ ਜੇਲ੍ਹ ਦੇ ਅੰਦਰ ਵਾਪਸ ਲੈ ਗਏ ਅਮਰੀਕੀ ਰਾਸ਼ਟਰਪਤੀ 트럼ਪ ਨੇ ਮੰਗਲਵਾਰ ਨੂੰ ਫਿਰ ਦਾਵਾ ਕੀਤਾ ਕਿ ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗ ਨੂੰ ਰੋਕਿਆ ਉਹਨਾਂ ਨੇ 15 ਮਿੰਟ ਲਈ ਭਾਸ਼ਣ ਦੇਣਾ ਸੀ ਪਰ ਉਹਨਾਂ 55 ਮਿੰਟ ਤੱਕ ਭਾਸ਼ਣ ਦਿੱਤਾ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਨੂੰ ਸੰਬੋਧਨ ਕਰਦੇ ਹੋਏ 트럼ਪ ਨੇ ਕਿਹਾ ਸੰਯੁਕਤ ਰਾਸ਼ਟਰ ਦੁਨੀਆ ਵਿੱਚ ਚੱਲ ਰਹੀਆਂ 7 ਜੰਗਾਂ ਨੂੰ ਰੋਕਣ ਲਈ ਜ਼ਿੰਮੇਵਾਰ ਸੀ ਪਰ ਮੈਂ ਉਹਨਾਂ ਸਾਰਿਆਂ ਨੂੰ ਖਤਮ ਕਰ ਦਿੱਤਾ 트럼ਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਅਮਰੀਕੀ ਆਰਥਿਕ ਸਥਿਤੀ ਰੂਸ ਯੂਕਰੇਨ ਯੁੱਧ ਇਜ਼ਰਾਈਲ ਹਮਾਸ ਜੁੱਧ ਅਤੇ ਕਾਰਬਨ ਫੂਟਪ੍ਰਿੰਟ ਵਰਗੇ ਮੁੱਦਿਆਂ ਤੇ ਗੱਲ ਕੀਤੀ 트럼ਪ ਦੇ ਭਾਸ਼ਣ ਦੀ ਟਰਾਂ ਖਰਾਬ ਹੋ ਗਿਆ ਉਹਨਾਂ ਨੇ ਜਵਾਬ ਦਿੱਤਾ ਇਹ ਕੋਈ ਸਮੱਸਿਆ ਨਹੀਂ ਹੈ ਇਹ ਤੁਸੀਂ ਦਿਲੋਂ ਕਿਵੇਂ ਬੋਲਦੇ ਹੋ ਇਹ ਟਰੰਪ ਦਾ ਆਪਣੇ ਦੂਜੇ ਕਾਰਜਕਾਲ ਵਿੱਚ ਯੂ ਐਨ ਜੀਏ ਨੂੰ ਪਹਿਲਾ ਸੰਬੋਧਨ ਸੀ ਉਹਨਾਂ ਨੇ ਆਖਰੀ ਵਾਰ 2020 ਵਿੱਚ ਅਮਰੀਕੀ ਰਾਸ਼ਟਰਪਤੀ ਵਜੋਂ ਸੰਯੁਕਤ ਰਾਸ਼ਟਰ ਨੂੰ ਸੰਬੋਧਨ ਕੀਤਾ ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਦਾਅਵਾ ਕੀਤਾ ਕਿ ਬੇਰੋਜ਼ਗਾਰੀ ਤੇ ਵੋਟ ਚੋਰੀ ਦਾ ਸਿੱਧਾ ਸਬੰਧ ਹੈ ਤੇ ਭਾਰਤ ਨੂੰ ਹੁਣ ਇਹਨਾਂ ਦੋਵਾਂ ਤੋਂ ਮੁਕਤ ਕਰਾਉਣਾ ਹੀ ਸਭ ਤੋਂ ਵੱਡੀ ਦੇਸ਼ ਭਗਤੀ ਹੈ। ਰਾਹੁਲ ਨੇ ਬਿਹਾਰ ਦੇ ਕੁਝ ਨੌਜਵਾਨਾਂ ਤੇ ਲਾਠੀ ਚਾਰਜ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੈਰ ਕਰਨ ਨਾਲ ਸੰਬੰਧਿਤ ਵੱਖ-ਵੱਖ ਵੀਡੀਓਜ਼ ਐਕਸ ਤੇ ਸਾਂਝੀਆਂ ਕੀਤੀਆਂ ਤੇ ਕਿਹਾ ਕਿ ਨੌਜਵਾਨ ਪੀੜ੍ਹੀ ਸਮਝ ਚੁੱਕੀ ਹੈ ਕਿ ਅਸਲੀ ਲੜਾਈ ਸਿਰਫ ਨੌਕਰੀਆਂ ਦੀ ਨਹੀਂ ਸਗੋਂ ਵੋਟ ਚੋਰੀ ਖਿਲਾਫ ਹੈ ਕਿਉਂਕਿ ਜਦੋਂ ਤੱਕ ਚੋਣਾ ਚੋਰੀ ਹੁੰਦੀਆਂ ਰਹਿਣਗੀਆਂ ਉਦੋਂ ਤੱਕ ਬੇਰੁਜ਼ਗਾਰੀ ਤੇ ਪ੍ਰੇਸ਼ਟਾਚਾਰ ਵੀ ਵਧਦੇ ਭਾਰਤ ਵਿੱਚ ਨੌਜਵਾਨਾਂ ਦੀ ਸਭ ਤੋਂ ਵੱਡੀ ਸਮੱਸਿਆ ਬੇਰੋਜ਼ਗਾਰੀ ਹੈ ਅਤੇ ਇਸ ਦਾ ਸਿੱਧਾ ਸਬੰਧ ਵੋਟ ਚੋਰੀ ਨਾਲ ਹੈ ਜਦੋਂ ਕੋਈ ਸਰਕਾਰ ਜਨਤਾ ਦਾ ਭਰੋਸਾ ਜਿੱਤ ਕੇ ਸਤਾ ਵਿੱਚ ਆਉਂਦੀ ਹੈ ਤਾਂ ਉਸ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਦੇਣਾ ਉਹਨਾਂ ਦਾਅਵਾ ਕੀਤਾ ਕਿ ਪਾਸ਼ ਪਾ ਚੋਣਾ ਇਮਾਨਦਾਰੀ ਨਾਲ ਨਹੀਂ ਜਿੱਤਦੀ ਅਤੇ ਉਹ ਵੋਟ ਚੋਰੀ ਅਤੇ ਸੰਸਥਾਵਾਂ ਨੂੰ ਕੈਦ ਕਰਕੇ ਸਤਾ ਵਿੱਚ ਬਣੀ ਰਹਿੰਦੀ ਹੈ ਉਹਨਾਂ ਨੇ ਕਿਹਾ ਕਿ ਇਸੇ ਲਈ ਬੇਰੋਜ਼ਗਾਰੀ 45 ਸਾਲ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਚੁੱਕੀ ਹੈ ਇਸੇ ਲਈ ਨੌਕਰੀਆਂ ਘਟ ਰਹੀਆਂ ਨੇ ਭਾਰਤੀ ਪ੍ਰਕਿਰਿਆਵਾਂ ਵਿੱਚ ਢੈ ਢੇਰੀ ਹੋ ਗਈਆਂ ਨੇ ਅਤੇ ਨੌਜਵਾਨਾਂ ਦਾ ਭਵ ਅਮਰੀਕੀ ਰਾਸ਼ਟਰਪਤੀ 트ੰਪ ਨੇ ਭਾਰਤ ਤੇ ਯੂਕਰੇਨ ਯੁੱਧ ਨੂੰ ਫੰਡ ਦੇਣ ਦਾ ਦੋਸ਼ ਲਗਾਇਆ ਹਾਲਾਂਕਿ ਯੂਕਰੇਨ ਦੇ ਰਾਸ਼ਟਰਪਤੀ ਬਲੋਦੀਮੀਰ ਜੇਲਸਕੀ ਨੇ 트ੰਪ ਦਾ ਬਚਾਅ ਕਰਦੇ ਹੋਏ ਉਹਨਾਂ ਦੇ ਦਾਅਵਿਆਂ ਦਾ ਪਰਦਾਫਾਸ਼ ਕੀਤਾ ਜੇਲਸਕੀ ਨੇ ਯੂਰਪ ਨੂੰ ਭਾਰਤ ਨਾਲ ਸਬੰਧ ਮਜ਼ਬੂਤ ਕਰਨ ਦੀ ਅਪੀਲ ਕੀਤੀ ਨਾ ਕਿ ਆਪਣੇ ਆਪ ਤੋਂ ਦੂਰੀ ਬਣਾਉਣ ਦੀ ਇਹ ਕੂਟਨੀਤਿਕ ਟਕਰਾਹ ਸੰਯੁਕਤ ਰਾਸ਼ਟਰ ਮਹਾਸਭਾ ਦੇ 80ਵੇਂ ਸੈਸ਼ਨ ਵਿੱਚ ਖੁੱਲ੍ਹ ਕੇ ਸਾਹਮਣੇ ਆਇਆ ਰਾਸ਼ਟਰਪਤੀ ਜੇਲਸਕੀ ਨੇ 트ੰਪ ਤੇ ਰੂਸੀ ਤੇਲ ਆਯਾਤ ਰਾਹੀਂ ਜੰਗ ਨੂੰ ਹਵਾ ਦੇਣ ਦਾ ਦੋਸ਼ ਲਗਾਇਆ ਜੇਲਸਕੀ ਨੇ 트ੰਪ ਦੀ ਆਲੋਚਨਾ ਦਾ ਜਵਾਬ ਇਹ ਕਹਿ ਕੇ ਦਿੱ ਉਸਨੇ ਸਵੀਕਾਰ ਕੀਤਾ ਕਿ ਊਰਜਾ ਮੁੱਦੇ ਨਾਲ ਕੁਝ ਸਮੱਸਿਆਵਾਂ ਹਨ ਪਰ ਇਹਨਾਂ ਨੂੰ ਹੱਲ ਕੀਤਾ ਜਾ ਸਕਦਾ ਹੈ ਭਾਰਤ ਨੇ ਰਾਸ਼ਟਰੀ ਊਰਜਾ ਸੁਰੱਖਿਆ ਅਤੇ ਆਰਥਿਕ ਹਿੱਤਾਂ ਲਈ ਰੂਸ ਤੋਂ ਤੇਲ ਖਰੀਦਣਾ ਜ਼ਰੂਰੀ ਦੱਸਿਆ ਜ਼ਲੇਸਕੀ ਨੇ ਚੀਨ ਨੂੰ ਅਪੀਲ ਕੀਤੀ ਹੈ ਕਿ ਰੂਸ ਤੇ ਹਮਲਾ ਰੋਕਣ ਲਈ ਦਬਾਅ ਪਾਵੇ ਚੀਨ ਇਸ ਟਕਰਾਅ ਦਾ ਇੱਕ ਪੱਖ ਨਹੀਂ ਹੈ ਪਰ ਕੀਵ ਲੰਬੇ ਸਮੇਂ ਤੋਂ ਸ਼ਿਕਾਇਤ ਕਰਦਾ ਰਿਹਾ ਕਿ ਬੀਜਿੰਗ ਨੇ ਮਾਸਕ ਨੂੰ ਹਥਿਆਰ ਸਪਲਾਈ ਕੀਤੇ ਨੇ ਜੋ ਯੂਕਰੇਨ ਵਿਰੁੱਧ ਜੰਗ ਵਿੱਚ ਵਰਤੇ ਜਾ ਸਕਦੇ ਹਨ ਤੇ ਰੂਸੀ ਊਰਜਾ ਖਰੀਦ ਰਿਹਾ ਪੰਜਾਬ ਦੇ ਗਵਰਨਰ ਗੁਲਾਬਚੰਦ ਕਟਾਰੀਆ ਨੇ ਬੀਤੇ ਦਿਨ ਦਿੱਲੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਇਸ ਦੌਰਾਨ ਪੰਜਾਬ 'ਚ ਹਾਰ ਸਰਹੱਦ ਸੁਰੱਖਿਆ ਨਸ਼ਾ ਮੁਕਤੀ ਆਦ ਵਰਗੀਆਂ ਮੁੱਦਿਆਂ ਤੇ ਚਰਚਾ ਹੋਈ ਇਹ ਜਾਣਕਾਰੀ ਖੁਦ ਗਵਰਨਰ ਨੇ ਪੋਸਟ ਕਰਦੇ ਹੋਏ ਦਿੱਤੀ ਉਹਨਾਂ ਨੇ ਦੱਸਿਆ ਕਿ ਸੂਬੇ ਦੀ ਤਰੱਕੀ ਨੂੰ ਲੈ ਕੇ ਵਿਆਪਕ ਰੋਡ ਮੈਪ ਤੇ ਵਿਚਾਰ ਸਾਂਝੇ ਕੀਤੇ ਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਚੰਡੀਗੜ੍ਹ ਦੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਗੁਜਰਾਤ ਦੀ ਤਰਸ ਤੇ ਇੱਕ ਗਿਫਟ ਸਿਟੀ ਸਥਾਪਿਤ ਕਰਨ ਤੇ ਵੀ ਚਰਚਾ ਕੀਤੀ ਗਈ ਹੈ ਨਵੀਂ ਖੇੜ ਨੀਤੀ ਤੇ ਵੀ ਚਰਚਾ ਹੋਈ ਜੋ ਚੰਡੀਗੜ੍ਹ ਨੂੰ ਇੱਕ ਮੁੱਖ ਖੇੜ ਕੇਂਦਰ ਵੇਖਦੀ ਹੈ گورنر ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਪੋਸਟ ਕਰਦੇ ਹੋਏ ਲਿਖਿਆ ਅੱਜ ਮੈਂ ਨਵੀਂ ਦਿੱਲੀ ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਸ਼ਿਸ਼ਟਾਚਾਰ ਮੁਲਾਕਾਤ ਕੀਤੀ ਹੈ ਅੱਜ ਲਈ ਸਿਰਫ ਐਨਆਈ ਹੁਣ ਮੈਨੂੰ ਦੇ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ